ਗੁਰੂ ਨਾਨਕ ਦੇਵ ਜੀ ਨੇ ਕਦੇ ਵੀ ਕਿਸੇ ਖਾਣੇ ਦੀ ਸਿੱਧੀ ਨਿੰਦਾ ਜਾਂ ਪ੍ਰਸ਼ੰਸਾ ਨਹੀਂ ਕੀਤੀ। ਉਹਨਾਂ ਦੀ ਦ੍ਰਿਸ਼ਟੀ ਹਮੇਸ਼ਾ ਅੰਦਰਲੀ ਭਾਵਨਾ, ਕਰਮ ਅਤੇ ਸੰਕਲਪ ਉੱਤੇ ਰਹੀ। ਪਰ ਜਦੋਂ ਮਾਸ ਖਾਣ ਜਾਂ ਨਾ ਖਾਣ ਦਾ ਮਸਲਾ ਆਉਂਦਾ ਹੈ, ਤਾਂ ਗੁਰੂ ਜੀ ਨੇ ਇਹ ਵਿਚਾਰ ਸਾਫ਼ ਕੀਤੇ ਕਿ ਮਾਸ ਖਾਣ ਨਾਲ ਕੋਈ ਪਾਪੀ ਨਹੀਂ ਬਣਦਾ, ਪਰ ਭੁੱਖ ਤੇ ਤ੍ਰਿਸ਼ਨਾ ਵਿੱਚ ਫਸ ਕੇ ਜ਼ਿੰਦਗੀ ਗੁਆਉਣ ਵਾਲਾ ਮਨੁੱਖ ਅਸਲ ਵਿੱਚ ਮੂੜ੍ਹ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਪਹੁੰਚੇ। ਉੱਥੇ ਕਈ ਪੰਡਤ, ਸਾਧੂ ਅਤੇ ਧਾਰਮਿਕ ਲੋਕ ਇਕੱਠੇ ਹੋਏ ਸਨ। ਉਹ ਸਾਰੇ ਇੱਕ ਵਿਸ਼ੇ 'ਤੇ ਚਰਚਾ ਕਰ ਰਹੇ ਸਨ, ਮਾਸ ਖਾਣਾ ਪਾਪ ਹੈ ਜਾਂ ਨਹੀਂ। ਜਦੋਂ ਗੁਰੂ ਜੀ ਨੇ ਇਹ ਚਰਚਾ ਸੁਣੀ ਤਾਂ ਉਹਨਾਂ ਨੇ ਪੁੱਛਿਆ, ਤੁਸੀਂ ਮਾਸ ਨੂੰ ਕਿਵੇਂ ਪਾਪੀ ਆਖਦੇ ਹੋ? ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਮਾਸ ਕਿੱਥੋਂ ਆਇਆ? ਪੰਡਿਤ ਬੋਲ ਪਏ, ਇਹ ਤਾਂ ਮਾਸ ਹੈ, ਜੀਵ ਹੱਤਿਆ ਨਾਲ ਬਣਦਾ ਹੈ, ਇਹ ਹਿੰਸਾ ਹੈ। ਗੁਰੂ ਨਾਨਕ ਸਾਹਿਬ ਨੇ ਹੌਲੀ ਆਵਾਜ਼ 'ਚ ਉਪਦੇਸ਼ ਦਿੱਤਾ, ਜੇ ਤੂੰ ਮਾਸ ਨੂੰ ਪਾਪੀ ਆਖਦਾਂ ਤਾਂ ਪਹਿਲਾਂ ਦੱਸ, ਦਾਣਾ ਕਿਵੇਂ ਉੱਗਦਾ? ਦਾਣਾ ਵੀ ਧਰਤੀ ਵਿੱਚੋਂ ਉੱਗਦਾ ਹੈ, ਜਿੱਥੇ ਲੱਖਾਂ ਕੀੜੇ ਮਰਦੇ ਹਨ। ਕਣਕ ਦੀ ਫਸਲ, ਮਿੱਟੀ, ਪਾਣੀ, ਹਵਾ, ਇਹਨਾਂ ਵਿੱਚ ਵੀ ਜੀਵ ਹਨ। ਜੇ ਹਿੰਸਾ ਦੀ ਪਰਿਭਾਸ਼ਾ ਇਹ ਹੋਏ ਤਾਂ ਫਿਰ ਹਰੇਕ ਗੱਲ ਪਾਪੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ, ਮਾਸ ਮਾਸ ਕਰੇ ਮੂਰਖ ਝਗੜੇ ਗਿਆਨ ਧਿਆਨ ਨਾ ਜਾਣੇ। ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮਹਿ ਪਾਪ ਸਮਾਣੇ। ਇਹ ਅੰਗ ਬਾਰਾਂ ਸੌ ਉਣਾਨਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇਸ ਸ਼ਬਦ ਵਿੱਚ ਗੁਰੂ ਜੀ ਨੇ ਬੜੀ ਸਾਫ਼ੀ ਨਾਲ ਕਿਹਾ ਕਿ ਮਾਸ ਤੇ ਸਾਗ ਦਾ ਝਗੜਾ ਉਹੀ ਕਰਦੇ ਹਨ ਜਿਨ੍ਹਾਂ ਨੂੰ ਨਾ ਗੁਰਮਤਿ ਦੀ ਸਮਝ ਹੈ, ਨਾ ਧਿਆਨ ਤੇ ਗਿਆਨ ਦੀ। ਗੁਰੂ ਜੀ ਨੇ ਮਾਸ ਜਾਂ ਅਨਾਜ ਦੀ ਪਵਿੱਤਰਤਾ ਜਾਂ ਅਪਵਿੱਤਰਤਾ ਉੱਤੇ ਨਹੀਂ, ਭਾਵਨਾ, ਤ੍ਰਿਸ਼ਨਾ, ਲਾਲਚ ਅਤੇ ਅਹੰਕਾਰ ਉੱਤੇ ਜ਼ੋਰ ਦਿੱਤਾ। ਉਹਨਾਂ ਨੇ ਸਿੱਖਿਆ ਦਿੱਤੀ, ਮਾਸ ਖਾਣ ਨਾਲ ਕੋਈ ਰੂਹ ਪਾਪੀ ਨਹੀਂ ਬਣਦੀ, ਪਰ ਜਿਸ ਮਨੁੱਖ ਦੇ ਅੰਦਰ ਹਿੰਸਾ, ਦੁੱਖ ਦੇਣ ਦੀ ਭਾਵਨਾ, ਅਹੰਕਾਰ ਤੇ ਲਾਲਚ ਹੋਵੇ, ਉਹ ਪਾਪੀ ਹੈ, ਚਾਹੇ ਉਹ ਪਾਣੀ ਨਾਲ ਹੀ ਜਿਉਂਦਾ ਹੋਵੇ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਮਨੁੱਖ ਨੂੰ ਉੱਚੇ ਜੀਵਨ ਦੀ ਸਿੱਖਿਆ ਦਿੱਤੀ। ਉਹਨਾਂ ਲਈ ਮਾਸ ਨਹੀਂ, ਮਨ ਦੇ ਮਾਸ, ਅਹੰਕਾਰ, ਲਾਲਚ, ਕ੍ਰੋਧ, ਵੈਰ, ਇਹ ਸਭ ਤੋਂ ਵੱਡਾ ਪਾਪ ਸਨ। ਉਹ ਕਹਿੰਦੇ ਹਨ, ਜੇ ਤੂੰ ਦਿਲ ਵਿੱਚ ਵੈਰ, ਦੁਸ਼ਮਣੀ, ਨਿੰਦਾ, ਫੁਕਰੀ ਰੱਖੀ ਹੋਈ ਹੈ, ਤਾਂ ਭਾਵੇਂ ਤੂੰ ਫਲ ਖਾ ਰਿਹਾ ਹੋਵੇਂ, ਉਹ ਵੀ ਮਾਸ ਵਰਗਾ ਹੈ। ਭਾਵਨਾ ਤੇ ਨਿਅਤ ਨੂੰ ਦੇਖੋ, ਭੋਜਨ ਨੂੰ ਨਹੀਂ। ਕਿਸੇ ਨੂੰ ਤੁੱਛ ਨਾ ਸਮਝੋ ਜੋ ਮਾਸ ਖਾਂਦਾ ਹੈ ਤੇ ਨਾ ਗਰਵ ਕਰੋ ਜੋ ਨਹੀਂ ਖਾਂਦੇ। ਮਨੁੱਖੀ ਜੀਵਨ ਦੀ ਪਵਿੱਤਰਤਾ ਭੋਜਨ ਨਾਲ ਨਹੀਂ, ਸੰਕਲਪ ਨਾਲ ਨਿਭਦੀ ਹੈ। ਧਰਮ ਦਿਲ ਦੀ ਸਫਾਈ ਵਿੱਚ ਹੈ, ਰਸੋਈ ਵਿੱਚ ਨਹੀਂ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਧਰਮ ਕਦੇ ਵੀ ਰਸੋਈ ਦੀ ਚੋਣ ਨਾਲ ਨਿਰਧਾਰਤ ਨਹੀਂ ਹੁੰਦਾ। ਜੋ ਮਨੁੱਖ ਮਾਸ ਖਾ ਕੇ ਵੀ ਗਰੀਬਾਂ ਦੀ ਸੇਵਾ ਕਰੇ, ਅੰਨ ਦਾਨ ਕਰੇ, ਚੰਗਾ ਵਿਵਹਾਰ ਕਰੇ, ਉਹ ਰੱਬ ਦੇ ਨੇੜੇ ਹੈ ਤੇ ਜੋ ਬਾਹਰੀ ਤਪਸਵੀ ਹੋ ਕੇ ਅੰਦਰੋਂ ਕ੍ਰੋਧ, ਲਾਲਚ ਤੇ ਨਫ਼ਰਤ ਨਾਲ ਭਰਿਆ ਹੋਵੇ, ਉਹ ਅਸਲ 'ਚ ਮਸਖਰਾ ਹੈ। ਧਰਮ ਉਹ ਨਹੀਂ ਜੋ ਬਾਹਰੋਂ ਦਿਖਾਈ ਦੇਵੇ, ਧਰਮ ਉਹ ਹੈ ਜੋ ਦਿਲ ਵਿੱਚ ਨਿਵਾਸ ਕਰੇ। ਮਾਸ ਹੋਵੇ ਜਾਂ ਦਾਲ, ਜੇ ਮਨ ਸ਼ੁੱਧ ਹੈ, ਸਭ ਕੁਝ ਪ੍ਰਸ਼ਾਦ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਗੁਰੂ ਜੀ ਜੀਵ ਹੱਤਿਆ ਦੇ ਖਿਲਾਫ ਨਹੀਂ ਸਨ ਜਾਂ ਉਹ ਮਾਸ ਖਾਣ ਦੇ ਹੱਕ ਵਿੱਚ ਸਨ। ਆਪਣੀ ਖੁਸ਼ੀ ਦੇ ਲਈ ਜਾਂ ਆਪਣੇ ਸਵਾਦ ਦੇ ਲਈ ਕਿਸੇ ਦੀ ਜੀਵ ਹੱਤਿਆ ਕਰਨਾ ਪਾਪ ਹੈ, ਸੋ ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈ। ਅੱਜ ਦੀ ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।